ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ। ਦੋਸਤੋ, ਬੜੇ ਕਮੈਂਟ ਆਏ, ਕਹਿੰਦੇ ਨਰੂਲਾ ਅੰਕਲ ਜੀ ਵੀ ਫਸ ਚੁੱਕੇ ਨੇ, ਤੁਸੀਂ ਉਹਨਾਂ ਬਾਰੇ ਕਿਉਂ ਨਹੀਂ ਗੱਲ ਕਰ ਚੁੱਕੇ ਉਹਨਾਂ ਤੇ? ਠੀਕ ਹੈ, ਵੀ ਉਹਨਾਂ ਦੀ ਲੋਕ ਇੰਨੀ ਲਾਪਾ ਕਰ ਰਿਹਾ, ਤੁਸੀਂ ਉਹਨਾਂ ਤੇ ਕਿਉਂ ਨਹੀਂ ਬੋਲ ਰਹੇ? ਲਾਪਾ ਤਾਂ ਆਪ ਹੀ ਹੋਣੀ ਹੈ, ਠੀਕ ਹੈ। ਜਦੋਂ ਦੋ ਤਿੰਨ ਸਾਲ ਉਹ ਚੀਜ਼ ਨੂੰ ਹੋਈ ਨੂੰ ਹੋ ਗਏ, ਤੁਸੀਂ ਲਿਆ ਕੇ ਉਹ ਚੀਜ਼ ਨੂੰ ਮੂਹਰੇ ਕਰਾਈ ਜਾਂਦੇ ਹੋ, ਠੀਕ ਹੈ। ਜਦੋਂ ਦੋ ਤਿੰਨ ਸਾਲ ਹੋ ਗਏ, ਨਾ ਗਗਨ ਲਾਲੀ ਬੋਲਿਆ, ਠੀਕ ਹੈ, ਨਾ ਉਹ ਕੁੜੀ ਬੋਲੀ ਸੀ। ਤੁਸੀਂ ਕੁੜੀ ਨੂੰ ਬੁਲਾਇਆ ਤਾਂ ਹੀ ਕੁੜੀ ਆਈ ਹੈ। ਤੁਸੀਂ ਕਹਿੰਦੇ ਸੀ ਧੱਕੇ ਨਾਲ ਨਹੀਂ ਲਿਆ, ਤੁਸੀਂ ਉਹਨੂੰ ਬੁਲਾਇਆ। ਪਹਿਲਾਂ ਨਹੀਂ ਉਹਨੇ ਕਿਤੇ ਕਰਿਆ ਉਹ ਪੋਡਕਾਸਟ, ਹੁਣ ਤੁਹਾਡੇ ਕੋਲ ਕਾਹਤੋਂ ਆ ਕੇ ਕਰਤਾ? ਜੇ ਤੁਸੀਂ ਉਹਨੂੰ ਬੁਲਾਇਆ ਤਾਂ ਹੀ ਹੈ, ਤਾਂ ਹੀ ਉਹਨੇ ਉਹ ਗੱਲਾਂ ਦੱਸੀਆਂ, ਤਾਂ ਹੀ ਮੁੱਦਾ ਦੁਬਾਰੇ ਭਖਿਆ। ਇਹਨੇ ਇਹਨੇ ਪੋਡਕਾਸਟ ਕਰਤਾ ਤਾਂ ਉਧਰੋਂ ਗਗਨ ਲਾਲੀ ਨੇ ਕਰਤਾ। ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਤਾਂ ਤਾਂ ਲੋਕਾਂ ਨੂੰ ਸਮਝਾਉਣੇ ਆ। ਆਹ ਸੁਣੋ ਪਾਰਟ ਆ ਜਿਹੜਾ ਵਿੱਚ ਕਹਿੰਦੇ ਨੇ, ਆਹ ਆਹ ਸੁਣਾਉਣਾ ਮੈਂ ਤੁਹਾਨੂੰ।
ਕਰ ਰਹੇ ਹੋ ਤੁਸੀਂ, ਇਹ ਆਈ ਚੁਗਲੀ ਹੋਣ ਵਾਲੀ ਹੈ। ਸਿੱਧੀਆਂ ਗੱਲਾਂ ਹੋਣ ਵਾਲੀਆਂ ਨੇ ਉਹਨਾਂ ਲੋਕਾਂ ਦੇ ਲਈ ਜਿਹੜੇ ਕਿ ਬਿਨਾਂ ਇਹ ਸੋਚੇ ਕਮੈਂਟ ਕਰ ਦਿੰਦੇ ਨੇ, ਖਾਸ ਕਰਕੇ ਸਾਨੂੰ, ਕਪਿਲ ਜੀ ਨੂੰ, ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਤੁਸੀਂ ਇਹ ਗਲਤ ਟੌਪਿਕ ਚੱਕ ਲਿਆ, ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ ਸੀ, ਉਹ ਨਹੀਂ ਕਰਨਾ ਚਾਹੀਦਾ ਸੀ, ਤੁਸੀਂ ਤੁਸੀਂ ਸਿਆਣੇ ਬਿਆਣੇ ਹੋ, ਇਹ ਕੀ ਮੱਤਾਂ ਦੇ ਰਹੇ ਹੋ ਤੁਸੀਂ। ਸੋ ਮੁੱਕਦੀ ਗੱਲ ਇਹ।
ਲੋਕ ਸਹੀ ਕਹਿੰਦੇ ਨੇ ਵੀ ਤੁਸੀਂ ਇਹ ਚੀਜ਼ ਕੀ ਕਰ ਰਹੇ ਹੋ, ਸਿਆਣੇ ਬਿਆਣੇ ਹੋਏ ਕਿਉਂ? ਜੇ ਤੁਸੀਂ ਸਿਆਣੇ ਬਿਆਣੇ ਹੁੰਦੇ ਤਾਂ ਤੁਸੀਂ ਉਹਨੂੰ ਐਂ ਕਹਿਣਾ ਸੀ ਵੀ ਚਲੋ ਛੱਡੋ, ਆਪਾਂ ਇਹ ਗੱਲਾਂ ਨਹੀਂ ਕਰਨੀਆਂ, ਪਹਿਲਾਂ ਹੀ ਕਹਿ ਦਿੰਦੇ, ਪਹਿਲਾਂ ਹੀ ਕਹਿ ਦਿੰਦੇ ਵੀ ਉਹ ਗੱਲ ਨਾ ਤੋਰੀ, ਉੱਦਾਂ ਆਪਾਂ ਪੋਡਕਾਸਟ ਕਰ ਲਾਂਗੇ। ਨਾ ਤੁਹਾਨੂੰ ਸਵਾਦ ਚਾਹੀਦਾ ਸੀ, ਮੁੱਕਰੋ ਨਾ ਵੀ ਤੁਹਾਨੂੰ ਵੀ ਐ ਸੀ ਵੀ ਵਿਊ ਆਉਣ, ਤਾਂ ਹੀ ਤਾਂ ਲੋਕ ਤੁਹਾਨੂੰ ਗਾਲਾਂ ਕੱਢਦੇ ਨੇ ਵੀ ਤੁਹਾਨੂੰ ਕੀ ਲੋੜ ਸੀ ਇਹ ਚੀਜ਼ਾਂ ਪੁੱਛਣ ਦੀ, ਸਿਆਣੇ ਬਿਆਣੇ ਹੈਗੇ ਹੋ। ਤਾਂ ਹੀ ਲੋਕ ਕਹਿੰਦੇ ਨੇ ਤੁਸੀਂ ਆਪਦੀ ਕੁੜੀ ਦਾ ਕਿਉਂ ਨਹੀਂ ਪੋਡਕਾਸਟ ਕਰਿਆ, ਵੀ ਉਹਦੇ ਨਾਲ ਵੀ ਇਹ ਹੈ ਹੋ ਗਿਆ। ਆਪਦੀ ਕੁੜੀ ਵਾਲੇ ਤਾਂ ਸਿਆਣੇ ਬਿਆਣੇ ਨੇ, ਇਹ ਉਹ ਨਹੀਂ, ਉਹਦੇ ਬਾਰੇ ਨਹੀਂ ਸਿਆਣੇ ਬਿਆਣੇ। ਕਿੱਥੇ ਤੁਸੀਂ ਐਂ ਕਹਿਣਾ ਸੀ ਵੀ ਉਹ ਚੀਜ਼ਾਂ ਨਾ ਕਰੋ, ਚਲੋ ਜਿਹੜਾ ਕੁਝ ਹੋ ਗਿਆ ਹੋ ਗਿਆ। ਹੁਣ ਸਾਰਾ ਕੁਝ ਦੁਬਾਰੇ ਕਿਉਂ ਹੋਇਆ? ਗਗਨ ਲਾਲੀ ਨੇ ਕਿਉਂ ਪੋਡਕਾਸਟ ਕਰਿਆ? ਕਿਉਂਕਿ ਸੁਨੇਹਾ ਨੇ ਕਰਿਆ, ਕਿਉਂਕਿ ਉਹਤੇ ਇਲਜ਼ਾਮ ਲੱਗ ਰਹੇ ਸੀ। ਜੇ ਸੁਨੇਹਾ ਨਾ ਹੀ ਕਰਦੀ, ਇਹ ਚੀਜ਼ਾਂ ਨਾ ਹੀ ਬੋਲਦੀ, ਤਾਂ ਇਹ ਕੁਝ ਹੋਣਾ ਹੀ ਨਹੀਂ ਸੀ। ਇਹ ਤੁਹਾਡੇ ਕਰਕੇ ਹੀ ਹੋਇਆ, ਹੋਰ ਕਿਹਦੇ ਕਰਕੇ ਹੋਇਆ? ਓਏ ਚਲੋ ਆ ਜਾਓ, ਕਰਦੇ ਆ ਵੀਡੀਓ ਦੀ ਸ਼ੁਰੂਆਤ ਤੇ ਬਣੇ ਰਹੋ ਵੀਡੀਓ ਦੇ ਨਾਲ, ਕਿਉਂਕਿ ਨਰੂਲਾ ਸਾਹਿਬ ਗਾਲਾਂ ਤਾਂ ਪੈਣੀ ਹੀ ਨੇ, ਕੀਤੀਆਂ ਕਰਾਈਆਂ ਖੂਹ ਚ ਪਾ ਲੈਂਦੇ ਹੋ, ਇੰਨੇ ਦਾਨ ਪੁੰਨ ਕਰਦੇ ਹੋ, ਸਭ ਖੇਚ ਕਰਾ ਦਿੰਦੇ ਹੋ। ਤੇ ਆ ਜਾਓ, ਚਲੋ ਕਰਦੇ ਆ ਵੀਡੀਓ ਦੀ ਸ਼ੁਰੂਆਤ ਤੇ ਮਿਲਦੇ ਆ ਜਲਦੀ, ਆ ਜਾਓ।
ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ, ਇਹ ਪੋਡਕਾਸਟ ਦੇ ਵਿੱਚ ਕਿਸੇ ਨੂੰ ਵੀ ਧੱਕੇ ਨਾਲ ਨਹੀਂ ਲਿਆਂਦਾ ਜਾਂਦਾ।
ਸਭ ਤੋਂ ਪਹਿਲਾਂ ਕਹਿੰਦਾ ਕਿਸੇ ਨੂੰ ਧੱਕੇ ਨਾਲ ਇੱਥੇ ਪੋਡਕਾਸਟ ਨਹੀਂ ਲਿਆਂਦਾ ਜਾਂਦਾ। ਹੋਰ ਕਿਵੇਂ? ਜੇ ਅਗਲੀ ਨੂੰ ਤੁਸੀਂ ਫੋਨ ਲਾਇਆ ਤਾਂ ਹੀ ਅਗਲੀ ਤੁਹਾਡੇ ਕੋਲੇ ਆਈ ਆ, ਹੋਰ ਉਹੀ ਆ ਕਿ ਹੁਣ ਮੈਂ ਕਿਤੇ ਬਾਜ਼ਾਰ 'ਚ ਬੈਠਾ ਹੁੰਦਾ, ਬਾਜ਼ਾਰ 'ਚ ਦੁਕਾਨ ਤੇ ਖੜਾ ਲਾ ਚੱਲ ਵੀਡੀਓ ਬਣਾ ਲਈਏ, ਹਾਂਜੀ ਕੀ ਹਾਲ ਚਾਲ, ਸਤਿ ਸ੍ਰੀ ਅਕਾਲ, ਐਂ ਥੋੜੀ ਹੋ ਗਿਆ। ਜਾਂ ਅਗਲੀ ਨੇ ਤੁਹਾਨੂੰ ਫੋਨ ਕੀਤਾ, ਹਾਂਜੀ ਨਰੂਲਾ ਜੀ ਕਿ ਸਤਿ ਸ੍ਰੀ ਅਕਾਲ ਅੰਕਲ ਜੀ, ਸਤਿ ਸ੍ਰੀ ਅਕਾਲ, ਕਰੀਏ ਫਿਰ ਪੋਡਕਾਸਟ, ਹੂੰ ਕਰੀਏ।
ਜਾਂ ਤਾਂ ਅਗਲੀ ਨੇ ਫੋਨ ਕਰਿਆ ਹੋਵੇ, ਤੁਸੀਂ ਅਗਲੀ ਨੂੰ ਫੋਨ ਕਰਿਆ ਵੀ ਅਸੀਂ ਤੇਰਾ ਪੋਡਕਾਸਟ ਕਰਨਾ।
ਉਹਨੂੰ ਬੁਲਾਇਆ ਹੀ ਕਿਉਂ ਆ? ਮੇਰੇ ਖਿਆਲ ਮੈਨੂੰ ਪਤਾ ਨਹੀਂ ਪੁੱਛਣਾ ਚਾਹੀਦਾ ਜਾਂ ਨਹੀਂ।
ਹਾਂਜੀ।
ਤੁਹਾਨੂੰ ਪਤਾ ਸੀ ਵੀ ਉਹਦੀ ਜ਼ਿੰਦਗੀ 'ਚ ਆਹ ਕੁਝ ਹੋਇਆ, ਤੁਸੀਂ ਭਾਲਦੇ ਸੀ ਮਸਾਲਾ। ਦੱਸੋ, ਇਹੀ ਚੀਜ਼ਾਂ ਹੋਈਆਂ ਨੇ। ਹੋਰ ਅਗਲੀ ਨੇ ਤਾਂ ਨਹੀਂ ਫੋਨ ਕਰਤਾ ਵੀ ਹਾਂ ਭਾਈ ਆ ਜਾਓ। ਚੱਜ ਦੀਆਂ ਗੱਲਾਂ ਕਰੋ, ਜਿੱਡੀ ਉਮਰ ਆ ਉਹ ਸਿਆਣੀਆਂ ਗੱਲਾਂ ਕਰੋ। ਲੋਕ ਪਾਗਲ ਨਹੀਂ ਹੈਗੇ ਵੀ ਹੁਣ ਲੋਕਾਂ ਨੂੰ ਪਤਾ ਨਹੀਂ ਲੱਗਦਾ, ਸਾਰਾ ਕੁਝ ਲੋਕਾਂ ਨੂੰ ਪਤਾ ਲੱਗਦਾ। ਧੱਕੇ ਨਾਲ ਨਹੀਂ ਲਿਆਂਦਾ, ਜਦੋਂ ਤੁਸੀਂ ਅਗਲੇ ਨੂੰ ਕਿਹਾ ਤਾਂ ਅਗਲਾ ਆਇਆ।
ਸੈੱਟ ਹੀ ਨਹੀਂ ਹੁੰਦਾ, ਉਹਦਾ ਮਾਈਂਡ ਸੈੱਟ ਨਹੀਂ ਹੁੰਦਾ। ਉਹ ਕੁੜੀ ਨੇ ਫੇਰ ਵੀ ਸੱਤ ਬੈਂਡ ਲੈ ਕੇ ਕੈਨੇਡਾ ਦੀ ਫਲਾਈਟ ਫੜੀ।
ਜਦੋਂ ਉਹਦਾ ਡਿਵੋਰਸ ਹੋਇਆ, ਉਹਨੇ ਸੱਤ ਬੈਂਡ ਲੈ ਕੇ ਕੈਨੇਡਾ ਦੀ ਫਲਾਈਟ ਫੜੀ, ਉਹ ਫਲਾਈਟ ਫੜੀ, ਸਟਰਗਲ ਕੀਤਾ। ਜਦੋਂ ਬੰਦੇ ਦਾ ਡਿਵੋਰਸ ਹੁੰਦਾ ਪਹਿਲਾਂ ਉਹਦਾ ਦਿਮਾਗ ਹੀ ਨਹੀਂ ਸੈੱਟ ਹੁੰਦਾ। ਵਾਹ, ਸਹੀ ਗੱਲਾਂ ਨੇ ਜੀ ਤੁਹਾਡੀਆਂ, ਬਾਹਲੀਆਂ ਸਹੀ ਗੱਲਾਂ ਨੇ। ਤੇ ਆਪ ਦਾ ਸਟਰਗਲ ਉਹਨੇ ਦੇਖ ਲਿਆ, ਜਿਹੜੇ ਉੱਥੇ ਦੇ ਜਵਾਕ ਨੇ ਉਹਨਾਂ ਦਾ ਸਟਰਗਲ ਨਹੀਂ ਦੇਖਿਆ। ਜਦੋਂ ਫੇਕ ਪ੍ਰਮੋਸ਼ਨਾਂ ਕਰੀਆਂ, ਜਦੋਂ ਫੇਕ ਪ੍ਰਮੋਸ਼ਨਾਂ ਕਰੀਆਂ ਉਹ ਸਟਰਗਲ ਨਹੀਂ ਦੇਖਿਆ ਉਹਨੇ ਲੋਕਾਂ ਦਾ। ਆਪ ਫੇਕ ਪ੍ਰਮੋਸ਼ਨਾਂ ਕਰਤੀਆਂ, ਜਿਹੜੇ ਉੱਥੋਂ ਦੇ ਜਵਾਕ ਕੰਮ ਕਰਦੇ ਨੇ ਉਹਨਾਂ ਦੀਆਂ ਉਹਨਾਂ ਦੇ ਸਟਰਗਲ ਨਹੀਂ ਹੈਗਾ। ਤੁਸੀਂ ਉਹਨੂੰ ਪੁੱਛਿਆ ਨਹੀਂ ਫਿਰ ਆ ਜਦੋਂ ਉਹਨੇ ਆਹ ਕਿਹਾ ਸੀ, ਸੁਣੋ ਅੱਗੇ
ਮੈਨੂੰ ਪਤਾ ਲੱਗਾ ਕਿ ਨਾ ਇਹ ਗੱਲ ਮੇਰੇ ਕਾਲਜ ਨੇ ਚੱਕੀ, ਨਾ ਇਹ ਐਮਬੈਸੀ ਵੱਲੋਂ ਚੱਕ ਹੋਈ ਹੈ। ਇਹ ਸਿਰਫ ਆਪਣੀ ਪੰਜਾਬੀ ਕਮਿਊਨਿਟੀ ਦੇ ਬੱਚੇ ਸੀਗੇ ਜਿਨ੍ਹਾਂ ਨੇ ਇਸ ਚੀਜ਼ ਦੀ ਕੰਪਲੇਂਟ ਪਾਈ ਐਂਡ ਦੋ ਹਜ਼ਾਰ ਤੋਂ ਪਲੱਸ ਕੰਪਲੇਂਟ ਸੀਗੀਆਂ। ਐਂਡ ਮੈਨੂੰ ਕਿੰਨਾ ਫਾਈਨ ਪਿਆ ਉਹ ਮੈਨੂੰ ਹੀ ਪਤਾ ਹੈ ਤੇ ਮੈਂ ਉੱਥੇ ਕੰਮ ਕਰਕੇ ਕਮਾ ਕੇ ਦੇ ਕੇ ਆਈ ਹਾਂ। ਉਹਨਾਂ ਲਈ ਬਹੁਤ ਸੌਖਾ ਸੀਗਾ ਰਿਪੋਰਟ ਕਰਨਾ, ਉਹ ਮਤਲਬ ਇੱਕ ਕੰਪਲੇਂਟ।
ਸੁਣ ਲਈ ਇਹ ਗੱਲ। ਕਹਿੰਦੀ ਮੇਰੇ ਤੇ ਸਟੂਡੈਂਟਾਂ ਨੇ ਉਹ ਕਰਾਤੇ ਵੀ ਚਲੋ ਮੇਰੇ ਕਾਲਜ ਨੇ ਨਹੀਂ ਕਹਿੰਦੇ ਉਹ ਕਰਿਆ, ਕਹਿੰਦੀ ਉਹ ਫੇਕ ਪੇ ਸੀਗਾ, ਕਹਿੰਦੇ ਸਟੂਡੈਂਟਾਂ ਨੇ ਕੰਪਲੇਂਟਾਂ ਕੀਤੀਆਂ ਤੇ ਮੈਂ ਕੰਮ ਕੀਤਾ, ਕੰਮ ਕਰਕੇ ਮੈਂ ਫਾਈਨ ਭਰਿਆ, ਠੀਕ ਹੈ। ਕਹਿੰਦੀ ਤੁਸੀਂ ਤਾਂ ਕਰਾਤਾ, ਕਹਿੰਦੀ ਮੇਰੇ ਤੇ ਕੀ ਬੀਤ, ਉਹਨਾਂ ਤੇ ਕੀ ਬੀਤਦੀ ਸੀ। ਜਦੋਂ ਤੁਸੀਂ ਫੇਕ ਪ੍ਰਮੋਸ਼ਨ ਕਰੀ, ਉਹਨਾਂ ਨੇ ਪੈਸੇ ਭਰੇ, ਉਹ ਵੀ ਉੱਥੇ ਕੰਮ ਕਰਕੇ ਹੀ ਕਮਾਉਂਦੇ ਨੇ, ਉਹਨਾਂ ਕੋਲ ਤਾਂ ਹਰਾਮ ਦੇ ਪੈਸੇ ਨਹੀਂ ਹੈਗੇ। ਅੱਛਾ, ਤੁਹਾਡੀ ਸਟਰਗਲ ਸਟਰਗਲ ਤੇ ਦੂਜੇ ਫੁੱਦੂ ਹੀ ਨੇ ਸਾਰੇ। ਨਰੂਲਾ ਜੀ, ਤੁਸੀਂ ਇੱਥੇ ਨੂੰ ਐ ਨਹੀਂ ਪੁੱਛਿਆ ਵੀ ਤੁਸੀਂ ਇਹ ਕੀਤੀ ਕਿਉਂ, ਵੀ ਇਹ ਤੇਰੀ ਗਲਤੀ ਸੀ, ਐ ਕਿਉਂ ਨਹੀਂ ਕਿਹਾ? ਉਹ ਤਾਂ ਕਹਿੰਦੇ ਕਹਿੰਦੀ ਉਹਨਾਂ ਨੇ ਤਾਂ ਕੰਪਲੇਂਟ ਉਹਨਾਂ ਨੇ ਕਰਨੀ ਸੀ ਕੰਪਲੇਂਟ, ਆਪਦੇ ਨੇ ਅਗਲਾ ਘਰ ਵੀ ਚਲਾਉਣਾ, ਆਪਦੇ ਪਿੰਡ ਵੀ ਪੈਸੇ ਭੇਜਣੇ ਨੇ, ਠੀਕ ਹੈ, ਆਪਦੇ ਪੜ੍ਹਾਈ ਦੇ ਵੀ ਪੈਸੇ ਦੇਣੇ ਨੇ, ਆਪਦਾ ਖਰਚਾ ਵੀ ਚਲਾਉਣਾ। ਕੰਪਲੇਂਟ ਕਰਨਗੇ, ਕਿਉਂ ਨਹੀਂ ਕਰਨਗੇ? ਜਿੰਨੇ ਉਹਨਾਂ ਨੇ ਡਾਲਰ ਭਰਿਆ, ਜਦੋਂ ਉਹ ਡੁੱਬਣਗੇ ਕੰਪਲੇਂਟ ਹੀ ਕਰਨਗੇ, ਹੋਰ ਕੀ ਕਰਨਗੇ? ਅੱਛਾ, ਉਹ ਫਾਲਤੂ ਨੇ, ਤੁਹਾਡਾ ਸਟਰਗਲ ਹੈ, ਫਾਈਨ ਭਰਨਾ ਹੀ ਪਊ ਜਦੋਂ ਗਲਤੀਆਂ ਕੀਤੀਆਂ ਨੇ, ਫਾਈਨ ਭਰਨਾ ਹੀ ਪਊ। ਹੁਣ ਤਾਂ ਹੀ ਲੋਕ ਕਹਿੰਦੇ ਨੇ ਵੀ ਗੇਮਾਂ ਦੀ ਪ੍ਰਮੋਸ਼ਨ ਨਾ ਕਰੋ, ਤਾਂ ਹੁਣ ਬੰਦ ਕਰੀ। ਮੈਂ ਤਾਂ ਆਪ ਨਹੀਂ ਕਰਦਾ ਹੈਗਾ ਵੀ ਜ਼ਰੂਰੀ ਹੈ, ਕੀ ਫਾਇਦਾ ਹੈ ਇਹ ਚੀਜ਼ਾਂ ਨਾ ਹੀ ਕਰੋ। ਪਹਿਲਾਂ ਕਰਦਾ ਹੁੰਦਾ ਸੀ ਮੈਂ ਵੀ, ਨਹੀਂ ਕਰੀ ਹੁਣ ਮੈਂ ਮੰਨ। ਇਹ ਆਪਾਂ ਨੂੰ ਤੂੰ ਮੰਨਦੀ ਕਿਉਂ ਨਹੀਂ ਹੈਗੀ?
ਕਹਿੰਦੀ ਉਹਨਾਂ ਨੇ ਤਾਂ ਕੰਪਲੇਂਟ ਕਰਤੀ ਹੈ, ਕਹਿੰਦੀ ਮੇਰੇ ਤੇ ਕੀ ਬੀਤਦੇ? ਕਿ ਉਹਨਾਂ ਤੇ ਨਹੀਂ ਬੀਤਦੀ ਹੈਗੀ? ਉਹ ਰੋਟੀ ਨਹੀਂ ਖਾਂਦੇ ਹੈਗੇ, ਉਹ ਕਿਸੇ ਦੇ ਜਵਾਕ ਨਹੀਂ ਹੈਗੇ, ਉਹ ਵੀ ਕੰਮ ਕਰਕੇ ਪੈਸੇ ਕਮਾਉਣ ਆਏ ਨੇ, ਹੋਰ ਇੱਥੇ ਕੀ ਉਹ ਹਰਾ ਬੀਜਣ ਆਏ ਨੇ? ਆਪਦੇ ਵਾਰੀ ਚਾਹ ਮੱਠੀ, ਦੂਜਿਆਂ ਵਾਰੀ। ਨਰੂਲਾ ਜੀ ਨੂੰ ਪੁੱਛ ਵੀ ਉਹ ਤੇਰੀ ਗਲਤੀ ਸੀ, ਫਾਈਨ ਭਰਨਾ ਪਊਗਾ। ਜਿੰਨਿਆਂ ਦੇ ਪੈਸੇ ਡੁੱਬੇ ਨੇ ਉਹਨਾਂ ਦੇ ਪੈਸੇ ਮੋੜ ਦਿੰਦੀ, ਫਿਰ ਕੰਪਲੇਂਟਾਂ ਵਾਪਸ ਲੈ ਲੈਂਦੇ। ਆਪਦੀ ਮੰਜੇ ਥੱਲੇ ਵੀ ਸੋਟਾ ਮਾਰੋ। ਆਪ ਚੰਗੇ ਬਣੀ ਜਾਓ ਤੇ ਦੂਏ ਸਟੂਡੈਂਟ ਪਾਗਲ ਹੀ ਨੇ, ਉਹ ਵਿਚਾਰੇ ਮਿਹਨਤਾਂ ਕਰਦੇ ਨੇ ਦਿਨ ਰਾਤ, ਉਹ ਕਿਸੇ ਦੇ ਜਵਾਕ ਨਹੀਂ ਹੈਗੇ। ਕਰਨਗੇ ਕੰਪਲੇਂਟ, ਕਿਉਂ ਨਹੀਂ ਕਰਨਗੇ? ਕੰਪਲੇਂਟ ਨਾ ਕਰਨ ਇਹਨਾਂ ਤੇ। ਆਪ ਪ੍ਰਮੋਸ਼ਨ ਦਾ ਲੈ ਕੇ ਦੋ ਤਿੰਨ ਸੌ ਡਾਲਰ ਲੋਕਾਂ ਦਾ ਫੁੱਦੂ ਲਾ ਦੋ।
ਹੁਣ ਇਹਨੂੰ ਸਟਰਗਲ ਨਹੀਂ ਮੰਨਦੇ ਤੁਸੀਂ? ਮਹੀਨੇ 'ਚ ਇੱਕ ਰੀਲ ਪਾਉਂਦੀ ਆ ਉਹ ਕੁੜੀ।
ਆਹ ਮਹੀਨੇ 'ਚ ਇੱਕ ਰੀਲ ਪਾਉਂਦੀ ਆ ਕੁੜੀ, ਚਾਹੇ ਇੱਕ ਵੀ ਨਾ ਪਾਵੇ, ਉਹ ਤਾਂ ਉਹਦੀ ਮਰਜ਼ੀ ਹੈ। ਲੋਕ ਕਹਿੰਦੇ ਨੇ ਵੀ ਮਹੀਨੇ 'ਚ ਦਸ ਦਸ ਵੀਹ ਵੀਹ ਰੀਲਾਂ ਪਾਵੇ, ਲੋਕ ਕਹਿੰਦੇ ਨੇ। ਆ ਤੁਸੀਂ ਦੱਸੋ ਕਮੈਂਟ ਕਰਕੇ, ਤੁਸੀਂ ਕਹਿੰਦੇ ਉਹਨੂੰ ਵੀ ਰੀਲ ਪਾ? ਰੀਲ 'ਚ ਬੜੇ ਉਹ ਦੀਵਾਨ ਲਾਉਂਦੀ ਐ, ਸਨੈਪਚੈਟ ਤੇ ਪੂਰੀਆਂ ਸਟੋਰੀਆਂ ਪਾਉਂਦੀ ਐ ਕੁੜੀ। ਆ ਦੇਖੋ, ਐ ਪੱਟਾਂ 'ਚ ਸ਼ਰਾਬ ਦੀਆਂ ਬੋਤਲਾਂ ਧਰ ਕੇ, ਵਾਈਨ ਦੀਆਂ ਬੋਤਲਾਂ ਧਰ ਕੇ, ਪੂਰੀ ਸਦਮੇ 'ਚ ਆ ਕੁੜੀ। ਸਦਮੇ 'ਚੋਂ ਬਾਹਰ ਨਿਕਲਣੀ ਵੀ ਕੋਈ ਡਰਿੰਕ ਵਗੈਰਾ ਚਾਹੀਦੀ ਐ। ਬਾਹਲੀ ਸਦਮੇ 'ਚ ਨਰੂਲਾ ਜੀ ਕੁੜੀ, ਬਾਹਲੀ ਸਦਮੇ 'ਚ। ਸਨੈਪਚੈਟ ਤੇ ਤਾਂ ਲੜੀ ਨਹੀਂ ਮੁੱਕਣ ਦਿੰਦੀ। ਸਨੈਪਚੈਟ ਤੇ ਪੈਸਾ ਬਣਦਾ ਆ, ਪਤਾ ਹੀ ਹੈ। ਬਾਹਲਾ ਸਦਮਾ ਹੈ, ਸਦਮਾ। ਦੋ ਬੋਤਲਾਂ ਤਾਂ ਸਦਮੇ ਚੋਂ ਲੱਗਦੀਆਂ ਨੇ ਨਿਕਲਣ ਲਈ, ਵਾਈਨ ਦੀਆਂ ਲੱਗ ਜਾਂਦੀਆਂ ਨੇ, ਕਿੱਡੀ ਕੁ ਗੱਲ ਹੈ। ਸਦਮੇ 'ਚ ਬਾਗੀ। ਜੇ ਲੋਕਾਂ ਨੂੰ ਗਲਤ ਪ੍ਰਮੋਸ਼ਨਾਂ ਕਰਕੇ ਜਵਾਕਾਂ ਦੇ ਪੈਸੇ ਡੁੱਬਣਗੇ, ਉਹ ਜਵਾਕ ਨਹੀਂ ਸਦਮੇ 'ਚ ਜਾਂਦੇ? ਅਸੀਂ ਆਪਦੀ ਕੁੜੀ ਤੁਹਾਨੂੰ ਸੁਨੇਹਾ ਦੇ ਗਈ ਆ, ਆਹ ਸੁਨੇਹਾ ਸਦਮੇ 'ਚ ਬਾਗੀ। ਜਿਹੜੇ ਦੂਜੇ ਜਵਾਕ ਨੇ, ਜਦੋਂ ਉਹਨਾਂ ਦੇ ਪੈਸੇ ਡੁੱਬਣਗੇ ਉਹ ਸਦਮੇ 'ਚ ਨਹੀਂ ਜਾਣਗੇ ਵੀ ਘਰੇ ਵੀ ਪੈਸੇ ਭੇਜਣੇ ਆ, ਮੈਂ ਉਰੇ ਵੀ ਆਪਦਾ ਖਰਚਾ ਚਲਾਉਣਾ? ਇਹਦਾ ਸਦਮਾ ਸਦਮਾ, ਦੂਜਿਆਂ ਦਾ ਸਦਮਾ ਫੁੱਦੂ ਹੈ। ਸ਼ਾਬਾਸ਼ ਨਰੂਲਾ ਜੀ, ਸ਼ਾਬਾਸ਼, ਵਾਹ, ਵੈਰੀ ਗੁੱਡ, ਬਹੁਤ ਵਧੀਆ ਪੋਡਕਾਸਟ ਕਰਦੇ ਹੋ ਤੁਸੀਂ, ਬੜੇਵਿਆਂ ਦਾ ਪੋਡਕਾਸਟ ਹੈ।
ਦੇਖੋ, ਸਨੇਹਾ ਨੇ ਕਿਹਾ, ਅੰਕਲ, ਡਿਵੋਰਸ ਤੋਂ ਬਾਅਦ ਮੈਂ ਐਂ ਕੀਤਾ, ਐਂ ਕੀਤਾ। ਫਿਰ ਮੈਂ ਉਹਨੂੰ ਪੁੱਛਿਆ, ਸਨੇਹਾ ਪੁੱਤ, ਤੇਰਾ ਡਿਵੋਰਸ ਕਿਉਂ ਹੋਇਆ ਸੀ?
ਮੈਂ ਤਾਂ ਉਹਨੂੰ ਡਿਵੋਰਸ ਬਾਰੇ ਪੁੱਛਿਆ ਹੀ ਨਹੀਂ, ਉਹਨੇ ਆਪ ਦੱਸਿਆ। ਫੇਰ ਮੈਂ ਉਹਨੂੰ ਪੁੱਛਿਆ ਵੀ ਸੁਨੇਹਾ ਪੁੱਤ, ਤੇਰਾ ਡਿਵੋਰਸ ਕਿਉਂ ਹੋਇਆ? ਪੁੱਤ ਮਸਾਲਾ ਤਾਂ ਪਾ ਪੋਡਕਾਸਟ 'ਚ, ਫੇਰ ਹੀ ਲੋਕ ਦੇਖਣਗੇ, ਫੇਰ ਹੀ ਡਾਲਰ ਘੁੰਮੂ। ਜੇ ਤੂੰ ਇੰਨਾ ਸਿਆਣਾ ਹੁੰਦਾ ਤਾਂ ਜਦੋਂ ਉਹਨੇ ਡਿਵੋਰਸ ਬਾਰੇ ਗੱਲ ਕਰੀ ਸੀ ਤਾਂ ਉਹ ਕਹਿ ਦਿੰਦੀ, ਤੂੰ ਕਹਿ ਦਿੰਦਾ, ਹੱਚ ਤੁਸੀਂ ਕਹਿ ਦਿੰਦੇ ਵੀ ਆਪਾਂ ਇਹ ਚੀਜ਼ਾਂ ਤੇ ਗੱਲ ਨਾ ਕਰੀਏ, ਇਹ ਚੀਜ਼ਾਂ ਲੰਘੀਆਂ ਨੂੰ ਬਹੁਤ ਟਾਈਮ ਹੋ ਗਿਆ, ਵੀ ਆਪਾਂ ਇਹ ਚੀਜ਼ਾਂ ਬੰਦ ਕਰੀਏ, ਕਾਹਨੂੰ ਗੱਲ ਵਧੂਗੀ। ਜੇ ਸਿਆਣਾ, ਜਿਸ ਹਿਸਾਬ ਨਾਲ ਹੁਣ ਤੂੰ ਆਪਦੀ ਉਹ ਕਲੈਰੀਫਿਕੇਸ਼ਨ ਦੇਣਾ ਆ, ਉਹ ਦੇਣਾ ਆ, ਤਾਂ ਉਦੋਂ ਤੂੰ ਕਹਿੰਦਾ ਵੀ ਭਾਈ ਆਪਾਂ ਇਹ ਚੀਜ਼ਾਂ ਤੇ ਗੱਲ ਨਾ ਕਰੀਏ, ਆਪਾਂ ਚੰਗੇ ਨਹੀਂ ਲੱਗਦੇ, ਇਹ ਚੀਜ਼ਾਂ ਨਿਬੜ ਗਈਆਂ, ਕਾਹਨੂੰ ਇਹ ਦੁਬਾਰੇ ਛੇੜਨੇ ਨੇ। ਜੇ ਸਿਆਣੀ ਗੱਲ ਕਰਨੀ ਸੀ, ਪਰ ਨਹੀਂ, ਡਿਵੋਰਸ ਕਿਉਂ ਹੋਇਆ, ਕੁੱਟਮਾਰ ਕਰਦਾ ਤੀ। ਹਾਂ, ਨਾਲੇ ਸਿਆਣੇ ਬਣੀ ਜਾਓ, ਨਾਲੇ ਲੋਕਾਂ ਨੂੰ ਕਹੀ ਜਾਓ ਨਾ ਮੈਂ ਤਾਂ ਪੁੱਛਿਆ ਹੀ ਨਹੀਂ, ਹੋਰ ਕਿਹਨੇ ਪੁੱਛਿਆ? ਤਾਂ ਹੀ ਲੋਕ ਕਹਿੰਦੇ ਨੇ ਵੀ ਆਪਦੀ ਕੁੜੀ ਦਾ ਕਿਉਂ ਨਹੀਂ ਪੋਡਕਾਸਟ ਕਰਾਉਂਦਾ, ਕਿਉਂ ਨਹੀਂ ਕਰਾਉਂਦਾ? ਆਪਦੀ ਕੁੜੀ ਨੂੰ ਤੂੰ ਕਹਿੰਦਾ ਹੋਵੇਂਗਾ ਵੀ ਨਾ ਪੁੱਤ ਆਪਾਂ ਉਹ ਗੱਲਾਂ ਵਾਰੀ-ਵਾਰੀ ਨਾ ਕਰੀਏ, ਕਾਹਨੂੰ ਦੁਬਾਰੇ ਮੁੱਦਾ ਭਖ ਜੂ, ਮਸਾਂ ਸ਼ਾਂਤ ਹੋਇਆ। ਜੇ ਗੱਲ ਇਹਦੇ ਬਾਰੇ ਸੋਚਦਾ ਸੁਨੇਹਾ ਬਾਰੇ, ਤਾਂ ਕਾਹਨੂੰ ਇੰਨੀਆਂ ਗੱਲਾਂ ਮੂਹਰੇ ਆਉਂਦੀਆਂ? ਗਲਤੀ ਤੇਰੀ ਹੈ, ਹੋਰ ਕਿਹਦੀ ਹੈ? ਤੁਹਾਨੂੰ ਪਤਾ ਤੀ ਵੀ ਜੇ ਸੀਖ ਲਾਵਾਂਗੇ ਫੇਰ ਹੀ ਮੁੱਦਾ ਭਖੂ। ਇਹਨੇ ਪੋਡਕਾਸਟ ਕਰਿਆ ਤਾਂ ਗਗਨ ਲਾਲੀ ਨੇ ਕਰਿਆ, ਨਹੀਂ ਤਾਂ ਮੁੱਦਾ ਸ਼ਾਂਤ ਹੀ ਸੀ, ਸਾਰੇ ਭੁੱਲੇ ਹੀ ਪਏ ਸੀ। ਨਾ ਜੀ ਨਰੂਲਾ ਜੀ ਸਿਆਣੇ ਬਹੁਤ ਨੇ।
ਤੇ ਉਹ ਗੱਲ ਹੋਈ ਕਿ ਆਪਣਾ ਘਰ ਸ਼ੀਸ਼ਿਆਂ ਦਾ ਤੇ ਦੂਜਿਆਂ ਦੇ ਘਰ ਤੁਸੀਂ ਪੱਥਰ ਮਾਰਦੇ ਪਏ, ਇਹ ਐਗਜ਼ੈਕਟਲੀ
ਆਪਦਾ ਘਰ ਸੀਸਿਆਂ ਦਾ, ਦੂਜਿਆਂ ਦੇ ਘਰ ਤੇ ਤੁਸੀਂ ਪੱਥਰ ਮਾਰਦੇ ਪਏ ਹੋ। ਇਹੀ ਗੱਲ ਤਾਂ ਤੁਹਾਨੂੰ ਲੋਕ ਕਹਿੰਦੇ ਨੇ ਵੀ ਤੁਹਾਡੀ ਕੁੜੀ ਦਾ ਵੀ ਰਿਸ਼ਤਾ ਟੁੱਟਿਆ ਸੀਗਾ, ਤੁਹਾਡੀ ਕੁੜੀ ਦਾ ਵੀ ਰਿਸ਼ਤਾ ਟੁੱਟਿਆ ਸੀ, ਫਿਰ ਤੁਸੀਂ ਆਪਦਾ ਘਰ ਵੀ ਉਦੋਂ ਸੀਸਿਆਂ ਦੀ ਰੱਖਿਆ, ਦੂਜਿਆਂ ਦੇ ਘਰ ਤੇ ਤੁਸੀਂ ਪੱਥਰ ਮਾਰਦੇ। ਹੁਣ ਸੁਨੇਹਾ ਦਾ ਕਾਹਤੋਂ ਪੋਡਕਾਸਟ ਕਰਿਆ? ਤੁਸੀਂ ਸਮਝਦੇ ਵੀ ਜਦੋਂ ਅਸੀਂ ਆਪਦੀ ਕੁੜੀ ਨੂੰ ਨਹੀਂ ਕਿਤੇ ਪੋਡਕਾਸਟ ਤੇ ਬੋਲਣ ਦਿੰਦੇ, ਜਾਂ ਤਾਂ ਐਂ ਹੋਵੇ ਵੀ ਤੁਸੀਂ ਆਪਦੀ ਕੁੜੀ ਨੂੰ ਵੀ ਬਿਠਾ ਕੇ ਉਹਨੂੰ ਪੁੱਛੋ ਵੀ ਕੀ ਗੱਲ ਹੋ ਗਈ ਸੀ, ਕਾਹਤੋਂ ਟੁੱਟਿਆ, ਵੀ ਕੀ ਗੱਲ ਹੋ ਗਈ, ਕਾਹਤੋਂ ਇਹ ਹੋਇਆ। ਦੂਸਰੇ ਦੀ ਕੁੜੀ ਨੂੰ ਵੀ ਉਨੀ ਇੱਜ਼ਤ ਦਿਓ ਨਾ, ਉਹਨੂੰ ਵੀ ਕਹਿੰਦੇ ਵੀ ਨਾ ਆਪਾਂ ਪੋਡਕਾਸਟ ਨਾ ਕਰੀਏ, ਇਹ ਗੱਲਾਂ ਜ਼ਿਆਦਾ ਫੈਲਣਗੀਆਂ। ਉਹਦੇ ਬਾਰੇ ਕਿਉਂ ਨਹੀਂ ਹੋਇਆ? ਹੂੰ ਆਪਦੀ ਕੁੜੀ ਬਾਰੇ ਕਾਹਤੋਂ ਇਹ ਲਾਗੂ ਹੋ ਗਏ? ਹਰ ਇੱਕ ਨੂੰ ਆਪਦਾ ਹੁੰਦਾ, ਹਰ ਇੱਕ ਨੂੰ ਆਪਦੀ ਇੱਜ਼ਤ ਦਾ ਖਿਆਲ ਹੁੰਦਾ। ਤੁਹਾਨੂੰ ਪਤਾ ਤੀ ਵੀ ਇਹ ਚੀਜ਼ 'ਚ ਮਸਾਲਾ ਹੈ। ਹੁਣ ਸੀਸੇ ਲਾਏ ਹੋਏ ਨੇ, ਕਹਾਵਤਾਂ ਵੱਡੀਆਂ ਵੱਡੀਆਂ, ਅਮਲ ਉਹ ਤੇ ਇੱਕ ਨਹੀਂ ਕਰਨਾ ਹੈਗਾ।
ਮੈਨੂੰ ਉਹਦੀ ਵੀ ਬਹੁਤ ਵਧੀਆ ਲੱਗੀ ਲਾਲੀ ਦੀ। ਚਲੋ ਉਹਨੇ ਕੁੜੀ ਬਾਰੇ ਕੁਝ ਵੀ ਕਹਿ ਸਕਦਾ ਸੀ, ਪੁੱਠਾ ਸਿੱਧਾ ਕੁਝ ਵੀ ਕਹਿ ਸਕਦਾ ਸੀ, ਬਟ ਉਹਨੇ ਨਹੀਂ ਕਿਹਾ।
ਇੱਕ ਗੱਲ ਮੈਨੂੰ ਮੁੰਡੇ ਦੀ ਬਹੁਤ ਵਧੀਆ ਲੱਗੀ, ਠੀਕ ਆ, ਉਹਨੇ ਕੁੜੀ ਨੂੰ ਕੁਛ ਨਹੀਂ ਕਿਹਾ ਤੇ ਕੁੜੀ ਬਾਰੇ ਕੁਛ ਨਹੀਂ ਕਿਹਾ, ਕੁੜੀ ਨੂੰ ਬਦਨਾਮ ਨਹੀਂ ਕੀਤਾ। ਕੁੜੀ ਨੂੰ ਬਦਨਾਮ ਤਾਂ ਤੁਸੀਂ ਕਰਤਾ, ਉਹਦਾ ਦੁਬਾਰੇ ਪੋਡਕਾਸਟ ਲੈ ਕੇ, ਉਹ ਤੋਂ ਗੱਲਾਂ ਪੁੱਛ ਕੇ ਡਿਵੋਰਸ ਦੀਆਂ, ਬਦਨਾਮ ਤਾਂ ਤੁਸੀਂ ਕਰਤਾ, ਦੁਬਾਰੇ ਮੁੱਦਾ ਠਾਤਾ। ਕੁੱਲੜ ਪੀਜੇ ਵਾਲੇ ਵਾਂਗੂ ਉਹ ਵੀ ਆਪਦਾ ਮੁੱਦਾ ਸ਼ਾਂਤ ਨਹੀਂ ਹੋਣ ਦਿੰਦੇ, ਉਹਦੀ ਇੰਟਰਵਿਊ ਕਰਨ ਬਹਿ ਜਾਂਦੇ ਸੀ, ਸਾਡੇ ਨਾਲ ਬਹੁਤ ਮਾੜਾ ਹੋਇਆ, ਜਦੋਂ ਮਾੜਾ ਜਿਹਾ ਮੁੱਦਾ ਠੰਡਾ ਹੋਣ ਲੱਗਦਾ ਸੀ। ਕੁੜੀ ਨੂੰ ਬਦਨਾਮ ਤਾਂ ਤੁਸੀਂ ਕਰਿਆ, ਦੁਬਾਰੇ ਮੁੱਦਾ ਤਾਂ ਤੁਸੀਂ ਉਠਾਇਆ, ਫੂਸ ਤਾਂ ਤੁਸੀਂ ਪਾਇਆ ਵੀ ਦੁਬਾਰੇ ਇਹ ਮੁੱਦੇ ਨੂੰ ਉਠਾਈਏ। ਨਹੀਂ, ਇਹ ਚੀਜ਼ਾਂ ਤਾਂ ਹੋਣੀ ਨਹੀਂ ਸੀ, ਨਾ ਇੰਨਾ ਰੌਲਾ ਪੈਣਾ ਸੀ, ਨਾ ਤੈਨੂੰ ਇੰਨੀਆਂ ਕਲੈਰੀਫਾਈ ਦੇਣੀਆਂ ਪੈਂਦੀਆਂ। ਮੁੱਦਾ ਤੁਸੀਂ ਉਠਾਇਆ, ਇਹ ਇਹ ਲੋਕਾਂ ਨੇ ਨਹੀਂ ਉਠਾਇਆ, ਪੋਡਕਾਸਟ ਤੁਸੀਂ ਕਰਿਆ ਉਹਦਾ, ਫੇਰ ਗਗਨ ਲਾਲੀ ਨੇ ਕਰਿਆ।
ਹਾਲੇ ਗਲੀ ਦਾ ਕੁੱਤਾ ਨਹੀਂ ਜਾਣਦਾ, ਪਰ ਇੱਕ ਟਾਈਮ ਇਦਾਂ ਦਾ ਆਊਗਾ ਵੀ ਕੁੱਤਾ ਵੀ ਜਾਣਦਾ ਹੋਏਗਾ।
ਅੱਛਾ।
ਮੈਨੂੰ ਕੁਛ ਨੇ ਕਿਹਾ ਸੀ ਤੈਨੂੰ ਤਾਂ ਗਲੀ ਦਾ ਕੁੱਤਾ ਵੀ ਨਹੀਂ ਜਾਣਦਾ, ਫਿਰ ਮੈਂ ਕਿਹਾ ਇੱਕ ਦਿਨ ਗਲੀ ਦਾ ਕੁੱਤਾ ਵੀ ਜਾਣਦਾ ਹੋਊਗਾ।
ਕੋਈ ਗੱਲ ਬਣੀ ਹੈ? ਕੁੱਤਾ ਜਾਣਦਾ ਹੋਊਗਾ। ਲੈ ਸਹੀ ਗੱਲ ਹੈ, ਹੁਣ ਸਾਰੇ ਜਾਣਦੇ ਨੇ। ਪਹਿਲਾਂ ਘੱਟ ਜਾਣਦੇ ਸੀ, ਆ ਪੋਡਕਾਸਟ ਤੋਂ ਬਾਅਦ ਸਾਰੇ ਜਾਣਨ ਲੱਗ ਗਏ। ਇਹ ਕਿਹੜੀ ਡਾਇਲੋਗ ਬਣੀ ਵੀ ਕੱਲਾ ਕੱਲਾ ਬੰਦਾ ਕਹਿੰਦਾ ਵੀ ਮੈਨੂੰ ਹਰ ਇੱਕ ਕੱਲਾ ਕੱਲਾ ਬੰਦਾ ਜਾਣੂਗਾ, ਹਰ ਇੱਕ ਲੋਕ ਜਾਣਨਗੇ ਮੈਨੂੰ, ਠੀਕ ਹੈ, ਸੱਚੀ ਗੱਲ ਹੈ। ਕੁੱਤਾ ਕੁੱਤਾ ਵੀ ਨਹੀਂ ਜਾਣਦਾ, ਲੈ ਕੁੱਤੇ ਬਿੱਲੇ ਨਾਲ ਕੀ ਲਿੰਕ ਬੰਦੇ ਦਾ? ਬੰਦਾ ਕਹਿੰਦਾ ਮੈਨੂੰ ਅੱਜ ਹੁਣ ਸਾਰੇ ਜਾਣਦੇ ਨੇ। ਹੁਣ ਜੇ ਮੈਂ ਕਹਿੰਦਾ ਮੈਨੂੰ ਜਾਣਦੇ ਨੇ ਸਾਰੇ, ਮੈਂ ਵੀਡੀਓ ਪਾਉਣਾ ਹਸਾਉਣਾ ਗਾ, ਮੈਂ ਹੁਣ ਕਹਿੰਦਾ ਮੈਨੂੰ ਤਾਂ ਸਾਰੇ ਕੁੱਤੇ ਬਿੱਲੇ ਵੀ ਜਾਣਦੇ ਨੇ, ਕੁੱਤੇ ਬਿੱਲੇ ਵੀ ਮੇਰੀਆਂ ਵੀਡੀਓ ਦੇਖਦੇ ਨੇ, ਇਹ ਕੀ ਗੱਲ ਹੋਈ? ਕੁੱਤਾ ਵੀ ਜਾਣਦਾ ਹੋਊਗਾ। ਗੱਲ ਬਣੀ ਕੋਈ ਇਹ? ਇੱਕ ਦਿਨ ਇਹ ਜਾਊਗਾ ਵੀ ਗਲੀ ਦਾ ਕੁੱਤਾ ਵੀ ਜਾਣਦਾ ਹੋਊਗਾ। ਪਤਾ ਹੀ ਨਹੀਂ ਲੱਗਦਾ ਵੀ ਕੀ ਬੋਲਣਾ। ਮੈਨੂੰ ਵੀ ਸਾਰੇ ਹੁਣ ਤਾਂ ਕਬੂਤਰ ਬਿੱਲੀ ਆ, ਮੈਨੂੰ ਵੀ ਸਾਰੇ ਜਾਣਦੇ ਨੇ। ਆਦੀ ਹੋਈ ਪਈ ਆ ਯਾਰ।
ਪਰ ਲੋਕਾਂ ਦਾ ਕੀ ਆ ਕਿ ਵਿਆਹ ਕੇ ਆਈ ਆ, ਹੁਣ ਇਹ ਤੋਂ ਕੰਮ ਲੈਣਾ, ਸਿਰਫ ਇਹੀ।
ਕੰਮ ਕਰਾਉਣਾ ਆ।
ਕੁੜੀ ਵਿਆਹ ਕੇ ਆਈ ਹੈ, ਹੁਣ ਇਹ ਤੋਂ ਕੰਮ ਕਰਾਉਣਾ ਆ। ਠੀਕ ਆ, ਚਲੋ ਮੰਨਦੇ ਆ ਵੀ ਸਾਰੀ ਦਿਹਾੜੀ ਕੰਮ ਕਰਾਈ ਜਾਓ, ਉਹ ਚੀਜ਼ ਗਲਤ ਹੈ। ਹੁਣ ਮੈਂ ਵਿਆਹ ਕਰਾਉਣਾ, ਠੀਕ ਹੈ, ਮੈਂ ਸੋਚੂੰਗਾ ਵੀ ਜਿਹੜੀ ਵਿਆਹ ਕੇ ਆਵੇ ਤਾਂ ਉਹਨੂੰ ਰੋਟੀ ਪਾਣੀ ਵਧੀਆ ਬਣਾਉਣਾ ਆਉਂਦਾ ਹੋਵੇ। ਮੇਰੀ ਤਾਂ ਇਹ ਸੋਚ ਆ ਵੀ ਵਧੀਆ ਬਣਾਉਣਾ ਆਉਂਦਾ ਹੋਵੇ, ਵੀ ਉਹ ਮੇਰੇ ਘਰਦਿਆਂ ਦੀ ਸੇਵਾ ਕਰੇ ਵਧੀਆ, ਠੀਕ ਆ, ਸਾਰੀ ਉਮਰ ਘਰ ਦੇ ਰੋਟੀ ਪਾਣੀ ਬਣਾਈ ਜਾਣ, ਠੀਕ ਆ, ਵਿਆਹ ਵੀ ਹੋ ਜੇ, ਠੀਕ ਆ, ਆਪਣੇ ਘਰ ਦੇ ਫੇਰ ਵੀ ਆਪਣੀ ਮਾਂ ਤੇ ਮਾਂ ਆਪਣੀ ਫੇਰ ਵੀ ਰਸੋਈ 'ਚ ਰੋਟੀਆਂ ਲਾਹੀ ਜਾਵੇ, ਕੰਮ ਕਰੀ ਜਾਵੇ, ਤਾਂ ਫੇਰ ਆਪਣੇ ਵਿਆਹ ਕਰਾਏ ਦਾ ਕੀ ਫਾਇਦਾ? ਚਲੋ ਇੰਨਾ ਨਹੀਂ ਵੀ ਸਾਰੀ ਦਿਹਾੜੀ ਕੰਮ ਹੀ ਕਰਾਈ ਜਾਓ, ਘੁੰਮਣਾ ਫਿਰਨਾ ਵੀ ਜ਼ਰੂਰੀ ਹੈ। ਹੁਣ ਕੋਈ ਕੁੜੀ ਆ, ਕੋਈ ਵਿਆਹ ਕੇ ਆਊਗੀ, ਜੇ ਉਹਦਾ ਭਾਈ ਆ, ਉਹ ਵੀ ਇਹੀ ਚਾਹੂਗਾ ਵੀ ਜੇ ਮੇਰਾ ਵਿਆਹ ਹੋਵੇ ਤਾਂ ਕੁੜੀ ਇਹੋ ਜਿਹੀ ਆਵੇ ਵੀ ਜਿਹਨੂੰ ਰੋਟੀ ਪਾਣੀ ਵਧੀਆ ਬਣਾਉਣਾ ਆਉਂਦਾ ਹੋਵੇ, ਤਾਂ ਕਿ ਮੇਰੇ ਮਾਂ ਪਿਓ ਬਹਿ ਕੇ ਖਾ ਸਕਣ। ਹੁਣ ਤੁਸੀਂ ਕਹੀ ਜਾਂਦੇ ਹੋ ਵੀ ਕੰਮ ਕਰਾਉਣਾ ਕੰਮ, ਇਹ ਚੀਜ਼ਾਂ ਕਿੱਥੇ ਹੁੰਦੀਆਂ ਨੇ? ਤਾਂ ਇਹਨੂੰ ਹੋਰ ਜਦੋਂ ਦੇਖਣੀ ਅਗਲੇ ਪਤਾ ਕਹਿਣਗੇ ਇਹ ਇਹਨਾਂ ਦੀ ਗੱਲ ਸਹੀ ਹੈ ਵੀ ਸਾਨੂੰ ਤਾਂ ਕੰਮ ਕਰਾਉਣ ਨੂੰ ਹੀ ਰੱਖਿਆ। ਹਰ ਇੱਕ ਚੀਜ਼ ਆਪਦੀ ਆਪਦੀ ਜਗ੍ਹਾ ਹੈ, ਕੰਮ ਵੀ ਜ਼ਰੂਰੀ ਹੈ, ਘੁੰਮਣਾ ਫਿਰਨਾ ਵੀ ਜ਼ਰੂਰੀ ਹੈ। ਇਹ ਨਹੀਂ ਹੈਗਾ ਵੀ ਆਪਾਂ ਘਰ ਹੁਣ ਆਪਾਂ ਕੁੜੀ ਨੂੰ ਕੰਮ ਹੀ ਨਹੀਂ ਸਿਖਾਵਾਂਗੇ, ਠੀਕ ਹੈ। ਹੁਣ ਚਲੋ ਮੇਰੀ ਕੋਈ ਭੈਣ ਨਹੀਂ ਹੈਗੀ, ਜੇ ਉਹਨੂੰ ਕੋਈ ਕੰਮ ਹੀ ਨਹੀਂ ਆਉਂਦਾ ਹੋਵੇ ਤਾਂ ਕੱਲ੍ਹ ਨੂੰ ਉਹਦਾ ਵਿਆਹ ਹੋ ਗਿਆ, ਜਦੋਂ ਉੱਥੇ ਉਹਨੂੰ ਕੁਛ ਨਹੀਂ ਆਊਗਾ ਤਾਂ ਸੱਸ ਕੀ ਕਹੂਗੀ ਵੀ ਤੈਨੂੰ ਕੁਛ ਵੀ ਨਹੀਂ ਆਉਂਦਾ, ਤੈਨੂੰ ਰੋਟੀ ਵੀ ਨਹੀਂ ਆਉਂਦੀ, ਤੈਨੂੰ ਮਾੜੀ ਮੋਟੀ ਦਾਲ ਵੀ ਨਹੀਂ ਆਉਂਦੀ। ਇਹ ਚੀਜ਼ਾਂ ਨੇ, ਮਾੜਾ ਮੋਟਾ ਤਾਂ ਕੰਮ ਆਉਣਾ ਚਾਹੀਦਾ। ਹੁਣ ਐ ਤਾਂ ਰੋਟੀ ਤਾਂ ਮੈਂ ਵੀ ਲਾ ਲੈਂਦਾ, ਹੁਣ ਮੈਨੂੰ ਉਹ ਕੰਮ ਹੋ ਗਿਆ, ਹੁਣ ਮੈਨੂੰ ਰੋਟੀ ਆਉਂਦੀ ਆ ਤਾਂ ਉਦੋਂ ਬਾਅਦ ਮੇਰੀ ਘਰ ਵਾਲੀ ਉਹਨੂੰ ਰੋਟੀ ਨਾ ਲਾਉਣੀ ਆਉਂਦੀ ਹੋਵੇ, ਫਿਰ ਮੈਂ ਕੀ ਕਹਾਂ, ਤੂੰ ਕੰਮ ਹੀ ਨਹੀਂ ਸਿੱਖਿਆ ਹੈਂ? ਨਹੀਂ ਨਹੀਂ ਮੈਂ ਕੰਮ ਕਰਨ ਕਦੇ, ਮੈਂ ਤਾਂ ਨਰੂਲਾ ਜੀ ਦੀ ਵੀਡੀਓ ਦੇਖ ਕੇ ਆਈ ਹਾਂ, ਉਹਨਾਂ ਨੇ ਕਿਹਾ ਸੀ ਘਰ ਵਾਲੀ ਕੰਮ ਕਰਨ ਨੂੰ ਥੋੜ੍ਹਾ ਗਾ, ਤੁਸੀਂ ਰੋਟੀ ਲਾਹੋ ਆਪਦੀ ਲਾਹੋ। ਉਹ ਐਂ ਕਹਦੇ ਮੂਹਰੋਂ, ਨਰੂਲਾ ਜੀ ਸਾਡਾ ਤਾਂ ਕੰਮ ਕਰਾ ਦੋਗੇ ਤੁਸੀਂ, ਅਗਲੀ ਕੋ ਸਿੱਖ ਕੇ ਨਾ ਆਵੇ, ਮੈਂ ਤਾਂ ਨਰੂਲਾ ਜੀ ਦੀ ਵੀਡੀਓ ਦੇਖ ਕੇ ਆਈ ਹਾਂ, ਉਹ ਕਹਿੰਦਾ ਘਰ ਵਾਲੀ ਕਿਤੇ ਕੰਮ ਕਰਨ ਹੁੰਦੀ ਹੈ। ਹਰ ਇੱਕ ਚੀਜ਼ ਆਪਦੀ ਆਪਦੀ ਜਗ੍ਹਾ। ਹਾਂ, ਕਈ ਚਾਰ ਵਜੇ ਵੀ ਉੱਠ ਖੜਦੀਆਂ ਨੇ, ਧਾਰਾਂ ਧੂਰਾਂ ਵੀ ਚੋ ਦਿੰਦੀਆਂ ਨੇ, ਉਹ ਵੀ ਕੰਮ ਕਰਦੀਆਂ ਨੇ।
ਹਰ ਇੱਕ ਬੰਦ ਕੁੜੀ ਆ ਕੋਈ, ਜੇ ਹੁਣ ਵਿਆਹ ਹੋ ਗਿਆ, ਉਹ ਆਪਦੇ ਬੰਦੇ ਦੇ ਹਿਸਾਬ ਨਾਲ ਦੇਖਦੀ ਆ, ਕੰਮ ਕਰਾਉਂਦੀਆਂ ਨੇ ਬਈ ਨਾਲ।
ਕਿ ਮੇਡ ਸਸਤੀ ਪੈਂਦੀ ਹੈ ਇੱਕ ਵਾਈਫ ਨਾਲੋਂ, ਵਾਈਫ ਦੇ ਖਰਚੇ ਬਹੁਤ ਹੈ, ਮੇਡ ਲੈ ਆਓ।
<laughs> ਕਿਆ ਬਾਤ, ਹਾਂ।
ਲੈ, ਇੱਕ ਮੇਡ ਲੈ ਆਓ, ਉਹ ਤੁਹਾਨੂੰ ਸਸਤੀ ਪੈ ਜੂਗੀ, ਜਨਾਨੀ ਦਾ ਖਰਚਾ ਨਹੀਂ ਚੱਕ ਹੋਣਾ। ਇਹ ਕਿਹੜੀਆਂ ਗੱਲਾਂ ਹੋਈਆਂ, ਜਨਾਨੀ ਦਾ ਖਰਚਾ ਨਹੀਂ ਚੱਕ ਹੋਣਾ, ਮੇਡ ਲੈ ਆਓ? ਵੀ ਅਸਾਂ ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ ਨਾ, ਮੇਡ ਲੈ ਆਓ। ਹੁਣ ਜਿਹੜੀ ਵਿਆਹ ਕੇ ਘਰੇ ਆ ਗਈ, ਉਹਦੀ ਉਹਦੀ ਜ਼ਿੰਮੇਵਾਰੀ ਹੈ ਘਰ ਸਾਂਭਣਾ। ਜੇ ਮਿਸਤਰੀ ਤੇ ਇਸਤਰੀ ਵਧੀਆ ਮਿਲ ਜੇ ਨਾ, ਬੰਦੇ ਦੀ ਸਾਰੀ ਜ਼ਿੰਦਗੀ ਵਧੀਆ ਲੰਘ ਜਾਂਦੀ ਹੈ। ਬੰਦੇ ਦੀ ਵੀ ਉਨੀ ਜ਼ਿੰਮੇਵਾਰੀ ਹੁੰਦੀ ਹੈ ਤੇ ਘਰ ਵਾਲੀ ਦੀ ਵੀ। ਅੱਛਾ, ਮੇਡ ਲਿਆਓ ਵੀ ਕੰਮ ਨਹੀਂ ਕਰਨਾ, ਵੀ ਜਨਾਨੀ ਦਾ ਖਰਚਾ ਨਹੀਂ ਚੱਕ ਹੋਣਾ। ਇਹ ਤੁਸੀਂ ਲੋਕਾਂ ਨੂੰ ਹੁਣ ਕੀ, ਤੂੰ ਕੀ ਕਹਿ ਰਹੀ ਹੈ ਲੋਕਾਂ ਨੂੰ, ਕੀ ਦੱਸ ਰਹੀ ਹੈ ਵੀ ਤੁਹਾਤੋਂ ਜਨਾਨੀ ਦਾ ਜੇ ਖਰਚਾ ਨਹੀਂ ਚੱਕਣਾ ਤਾਂ ਕੰਮ ਵਾਲੀ ਲਿਆਓ, ਵੀ ਸਾਤੋਂ ਨਹੀਂ ਰੋਟੀਆਂ ਲਹਿੰਦੀਆਂ ਹੈਗੀਆਂ। ਬੜੀ ਬਹੁਤ ਸੋਹਣੀ ਗੱਲ ਕਹੀ ਆ ਨਰੂਲਾ ਜੀ ਤੁਸੀਂ। ਇਹ ਗੱਲ ਤੁਸੀਂ ਉਦੋਂ ਕਿਉਂ ਨਹੀਂ ਕਿਹਾ ਵੀ ਮੇਡ ਕਿਉਂ ਲਿਆਓ, ਆਪਾਂ ਨੂੰ ਕੰਮ ਆਉਣਾ ਚਾਹੀਦਾ? ਉਦੋਂ ਕਿਸੇ ਚਲੋ ਕੰਮ ਨੂੰ, ਉਦੋਂ ਕਿਸੇ ਕੰਮ ਵਾਲੇ ਨੂੰ ਬੁਲਾ ਲਓ ਵੀ ਜਦੋਂ ਘਰੇ ਢਿੱਲ ਮੱਠ ਹੈ, ਠੀਕ ਹੈ, ਕਿਤੇ ਜਵਾਕ ਹੋਣ ਵਾਲਾ ਜਾਂ ਕੋਈ ਇਦਾਂ ਚੱਕਰ ਹੈ, ਤਾਂ ਉਦੋਂ ਕਿਸੇ ਕੰਮ ਵਾਲੇ ਨੂੰ ਲਾ ਲਓ। ਉਦਾਂ ਕਿਉਂ ਹੀ ਕੰਮ ਵਾਲੀ ਲਾਈ ਚੱਕੋ, ਮੇਡ ਲਿਆਓ, ਆਹ ਘਰ ਵਾਲੀ ਦਾ ਨਹੀਂ ਖਰਚਾ ਚੱਕਣਾ। ਆਹ ਕਿਉਂ ਘਰ ਵਾਲੀ ਨੂੰ ਹੁਣ ਰੋਜ਼ ਹੁਣ ਬੇਸਣ ਵਾਲੇ ਪਕੌੜੇ ਲਾ ਕੇ ਖਵਾਈਏ, ਰੋਜ਼ ਪਨੀਰ ਪਕੌੜਾ ਖਵਾਈਏ ਵੀ ਘਰ ਵਾਲੇ ਦਾ ਖਰਚਾ ਨਹੀਂ ਚੱਕ ਹੋਣਾ? ਸਾਰਾ ਕੁਝ ਹੋ ਜਾਂਦਾ ਜੇ ਕੁੜੀ ਵਧੀਆ ਹੋਵੇ, ਠੀਕ ਹੈ। ਕੁੜੀ ਵੀ ਹਿਸਾਬ ਨਾਲ ਹੀ ਮੰਗਦੀ ਹੈ ਜਦੋਂ ਆਪਾਂ ਕੁੜੀ ਨਾਲ ਸਹੀ ਰਹੀਏ, ਠੀਕ ਹੈ। ਕੁੜੀ ਵਾਧੂ ਫਿਰ ਵਾਧੂ ਚੀਜ਼ਾਂ ਨਹੀਂ ਮੰਗਦੀ ਜਦੋਂ ਉਹਨੂੰ ਆਪਦੇ ਘਰ ਵਾਲੇ ਦੀ ਸਥਿਤੀ ਦਾ ਪਤਾ ਹੋਵੇ। ਜਿਹਨੇ ਉਹੀ ਜਿੱਦੀ ਕਰੀ ਨੇ ਮੈਨੂੰ ਤਾਂ ਪੰਜ ਹਜ਼ਾਰ ਵਾਲਾ ਸੂਟ ਲੈ ਕੇ ਦੇ, ਫਿਰ ਉਹ ਉਹ ਚੀਜ਼ ਵੱਖ ਹੈ। ਘਰ ਵਾਲੀ ਦਾ ਖਰਚਾ ਨਹੀਂ ਚੱਕ ਹੋਣਾ, ਖਰਚਾ ਆਪੇ ਚੱਕੂ ਜਦੋਂ ਆਪਾਂ ਘਰ ਸਾਂਭਾਂਗੇ, ਕਿਉਂ ਨਹੀਂ ਚੱਕੂ ਖਰਚਾ ਅਗਲਾ? ਜਿੰਨੇ ਕਾ ਜੋਗਾ ਆਪਣੇ ਘਰ ਵਾਲਾ ਹੋਊਗਾ, ਮਤਲਬ ਜਿੰਨੇ ਕੁ ਜੋਗਾ ਮੁੰਡਾ ਹੋਊਗਾ ਆਪਣੇ ਘਰ ਵਾਲਾ ਭਾਵੇਂ, ਜਿੰਨੇ ਕੁ ਜੋਗਾ ਮੁੰਡਾ ਹੋਊਗਾ ਯਾਰ ਉਹਨਾਂ ਕੁ ਕਰ ਦੂਗਾ। ਜੇ ਉਹਦੀ ਦੋ ਹਜ਼ਾਰ ਵਾਲੇ ਸੂਟ ਦੀ ਗੁੰਜਾਇਸ਼ ਆ ਤਾਂ ਉਹ ਦੋ ਹਜ਼ਾਰ ਵਾਲਾ ਲੈ ਦੂਗਾ, ਠੀਕ ਹੈ। ਜਿਹਨੇ ਰਹਿਣਾ ਲੈ ਨਹੀਂ ਲੈਣਾ। ਹੁਣ ਜੇ ਆਪਾਂ ਹੀ ਅਗਲੀ ਦੋ ਹਜ਼ਾਰ ਵਾਲਾ ਲੈ ਕੇ, ਤੂੰ ਐ ਮੈਂ ਪੰਜ ਹਜ਼ਾਰ ਵਾਲਾ ਲੈਣਾ ਭਾਈ, ਇਹ ਤਾਂ ਉਹਦੀ ਮੇਡ ਰੱਖ ਲੈ, ਮੇਡ ਨੂੰ ਦੋ ਹਜ਼ਾਰ ਵਾਲਾ ਲੈ ਕੇ ਦੇ ਦੀ, ਇਹ ਕੋਈ ਗੱਲਾਂ ਨਹੀਂ। ਜਿਹਨੇ ਰਹਿਣਾ ਉਹ ਰਹਿ ਲੈਂਦੀਆਂ ਨੇ। ਚਲੋ ਮਾਰਨਾ ਕੁੱਟਣਾ ਲੱਗ ਗਿਆ ਵੀ ਜੇ ਮਾਰਦਾ ਕੁੱਟਦਾ ਉਹ ਉਹ ਚੀਜ਼ ਨਹੀਂ ਸਹੀ ਹੈਗੀ, ਪਰ ਇਹ ਨਹੀਂ ਵੀ ਮੇਡ ਲਿਆਓ। ਚੰਗੀ ਚੰਗੀ ਚੀਜ਼ ਦੱਸੋ ਲੋਕਾਂ ਨੂੰ। ਹਾਂਜੀ, ਕਿਵੇਂ ਦੀ ਲੱਗੀ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਤੇ ਪਸੰਦ ਲੱਗੀ ਹੋਵੇਗੀ, ਠੀਕ ਹੈ। ਕਿਸੇ ਨੂੰ ਨਾ ਦੇਖੋ ਸੋਸ਼ਲ ਮੀਡੀਆ ਤੇ ਆਏ ਆ ਵੋ ਆ ਜੇ ਆ ਵੋ ਆ, ਜਿਹੇ ਜੇ ਤੁਸੀਂ ਆਪਦੇ ਘਰ ਵਾਲਾ ਜ਼ਿੰਦਗੀ ਜਿਉਣੇ ਹੋ ਬਹੁਤ ਵਧੀਆ, ਠੀਕ ਹੈ ਨਾ। ਤੁਸੀਂ ਦੇਖ ਲਓ ਵੀ ਜਿੰਨੇ ਇਹ ਖੁਸ਼ ਦੇਖਦੇ ਸੀ ਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਦਾ ਐਡਾ ਵੱਡਾ ਕਲੇਸ਼ ਹੋ ਗਿਆ ਵੀ ਇਹਨਾਂ ਦੀ ਜੋੜੀ ਦੇਖਦੇ ਸੀ ਲੋਕ ਵੀ ਹਾਂ ਹਾਂ ਕਿੰਨੀ ਸੋਹਣੀ ਵਧੀਆ ਜੋੜੀ ਆ, ਠੀਕ ਹੈ ਨਾ।
ਉੱਪਰੋਂ ਉੱਪਰੋਂ ਸਾਰੇ ਪਰਫੈਕਟ ਹੀ ਹੁੰਦੇ ਨੇ, ਅੰਦਰ ਕਲੇਸ਼ ਬਹੁਤ ਹੁੰਦੇ ਨੇ, ਠੀਕ ਹੈ ਨਾ। ਕਦੇ ਇਹ ਨਾ ਸੋਚੋ ਵੀ ਇਹ ਹੁਣ ਵਧੀਆ ਵੱਡੇ ਵੱਡੇ ਗਿਫਟ ਲੈ ਕੇ ਦੇ ਦਿੰਦੇ ਨੇ, ਦਸ ਦਸ ਹਜ਼ਾਰ ਵਾਲੇ ਸੂਟ ਲੈ ਕੇ ਦਿੰਦੇ, ਤਾਂ ਅੱਧੀਆਂ ਕੁੜੀਆਂ ਲੜਦੀਆਂ ਹੋਣਗੀਆਂ ਉਹਦੇ ਘਰ, ਦੇਖ ਲਓ ਉਹ ਇੰਨੀ ਇੰਨੀ ਵਧੀਆ ਜ਼ਿੰਦਗੀ 'ਚ ਆਉਂਦੇ ਨੇ, ਆਪਣੇ ਕੋਲ ਕੁਛ ਨਹੀਂ ਹੈਗਾ। ਤਾਂ ਜਿਹੜੀ ਤੁਹਾਡੀ ਜ਼ਿੰਦਗੀ ਹੈ ਨਾ, ਉਹ ਬਹੁਤ ਵਧੀਆ, ਬਸ ਜਿੰਨੇ 'ਚ ਵੀ ਹੈਗੇ ਇੰਜੋਏ ਕਰੋ। ਜੇ ਤੁਸੀਂ ਅੱਜ ਪੰਜ ਸੌ ਵਾਲੀ ਚੀਜ਼ ਪਾਉਂਦੇ ਹੋ ਤਾਂ ਬਸ ਵਧੀਆ, ਇਹ ਨਾ ਵੀ ਦੂਸਰਾ ਹਜ਼ਾਰ ਵਾਲੀ ਪਾਈ ਜਾਂਦਾ, ਆਪਾਂ ਉਹਨੂੰ ਦੇਖ ਕੇ ਉਹ ਕਰੀਏ ਵੀ ਦੇਖ ਲਾ ਉਹਨੇ ਹਜ਼ਾਰ ਵਾਲੀ ਤੇ ਬਾਤ। ਬਸ ਤੁਸੀਂ ਖੁਸ਼ ਹੋ ਤਾਂ ਇਹ ਬਹੁਤ, ਤੁਹਾਡੀ ਪਰਿਵਾਰ ਖੁਸ਼ ਹੈ, ਬਹੁਤ ਸਭ ਤੋਂ ਵਧੀਆ। ਆ ਸੋਸ਼ਲ ਮੀਡੀਆ 'ਤੇ ਤਾਂ ਬਹੁਤ ਕੁਛ ਲੱਗ ਗਿਆ, ਦੇਖਣ ਨੂੰ ਕੁਛ ਹੋਰ ਅਤੇ ਹਾਥੀ ਦੰਦ ਖਾਣ ਦੇ ਕੋਈ ਹੋਰ, ਦਿਖਾਉਣ ਦੇ ਕੋਈ ਹੋਰ। ਦੇਖ ਲਓ ਐਡਾ ਵੱਡਾ ਇਹਨਾਂ ਦਾ ਹੋ ਹੀ ਗਿਆ ਕਾਂਡ। ਇਹ ਹੁਣ ਨਰੂਲਾ ਜੀ ਕਹਿ ਰਹੇ ਨੇ, ਅਸੀਂ ਤਾਂ ਉਹਨੂੰ ਕਿਹਾ ਨਹੀਂ, ਤੁਸੀਂ ਰੋਕਣਾ ਸੀ ਉਹਨੂੰ, ਕਹਿਣਾ ਸੀ ਵੀ ਆਪਾਂ ਇਹ ਗੱਲਾਂ 'ਤੇ ਇਹ ਤੁਹਾਡੇ ਆ ਡਿਵੋਰਸ ਵਾਲੀਆਂ ਗੱਲਾਂ ਨਾ ਕਰੀਏ, ਕਿਉਂਕਿ ਇਹ ਗੱਲਾਂ ਖਤਮ ਹੋ ਗਈਆਂ ਨੇ, ਦੁਬਾਰੇ ਕਾਹਨੂੰ ਛੇੜੀਏ। ਪਰ ਨਾ, ਜ਼ਰੂਰੀ ਸੀ, ਫਿਰ ਪੋਡਕਾਸਟ ਨਹੀਂ ਚੱਲਣਾ ਸੀ। ਅਤੇ ਬਾਕੀ ਦਿਓ ਇਜਾਜ਼ਤ, ਭੁੱਲਾਂ ਚੁੱਕਾਂ ਦੀ ਮਾਫੀ, ਅਤੇ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਨਾਲ। ਅਤੇ bye bye. Like comment share ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.